ਉਹ ਗਲਤ ਨਾ ਕਰ, ਨਿਆਣਿਆਂ ਨੂੰ ਸੁਣਾਈ।
ਰੇਡ ਕਰਨ ਗਈ ਪੁਲਿਸ ਤਾਂ ਨੌਜਵਾਨ ਨੇ ਕਰਤਾ ਸ਼ੁਰੂ ਹਾਈ ਵੋਲਟੇਜ ਡਰਾਮਾ। ਪਤਨੀ ਵੀ ਰਹੀ ਘੱਟ ਨਹੀਂ, ਉਸਨੇ ਉਸ ਤੋਂ ਵੱਧ ਕੀਤਾ ਹਾਈ ਵੋਲਟੇਜ ਡਰਾਮਾ। ਗੁਰਦਾਸਪੁਰ ਦੇ ਕਸਬਾ ਦੀਨਾਨਗਰ ਦੇ ਨਸ਼ੇ ਵਾਲੇ ਬਦਨਾਮ ਇਲਾਕੇ 'ਚ ਉਸ ਸਮੇਂ ਅਜੀਬ ਮਾਹੌਲ ਬਣ ਗਿਆ, ਜਦੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਰੇਡ ਕਰਨ ਗਈ ਪੁਲਿਸ ਨੂੰ ਇੱਕ ਨੌਜਵਾਨ ਨੇ ਭਾਜੜਾਂ ਪਾ ਦਿੱਤੀਆਂ। ਜਾਣਕਾਰੀ ਅਨੁਸਾਰ ਪੁਲਿਸ ਦੀ ਟੀਮ ਜੋਧਾ ਨਾਮ ਦੇ ਇਸ ਨੌਜਵਾਨ ਦੇ ਘਰ ਤਲਾਸ਼ੀ ਲੈਣ ਪਹੁੰਚੀ ਤਾਂ ਨੌਜਵਾਨ ਕੋਲੋਂ ਸਖਤੀ ਨਾਲ ਪੁੱਛਗਿੱਛ ਕਰਨੀ ਸ਼ੁਰੂ ਕੀਤੀ ਤਾਂ ਉਸਨੇ ਆਪਣੇ ਆਪ ਨੂੰ ਜ਼ਖਮੀ ਕਰ ਲਿਆ। ਹਾਲਾਂਕਿ ਯੋਧਾ ਨਾਮ ਦੇ ਇਸ ਨੌਜਵਾਨ ਦਾ ਦੋਸ਼ ਹੈ ਕਿ ਪੁਲਿਸ ਨੇ ਉਸ ਨਾਲ ਮਾਰ ਕੁਟਾਈ ਕੀਤੀ ਹੈ, ਜਿਸ ਤੋਂ ਦੁਖੀ ਹੋ ਕੇ ਉਸਨੇ ਆਪਣੇ ਘਰ ਦੇ ਕੁਝ ਹਿੱਸੇ ਨੂੰ ਅੱਗ ਲਗਾ ਲਈ ਅਤੇ ਘਰ ਦੀ ਛੱਤ ਉੱਤੇ ਚੜ੍ਹ ਗਿਆ। ਨੌਜਵਾਨ ਧਮਕੀ ਦੇ ਰਿਹਾ ਹੈ ਕਿ ਜੇਕਰ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਆ ਕੇ ਉਸ ਦੀ ਗੱਲ ਨਾ ਸੁਣੀ ਤਾਂ ਉਹ ਬੱਚਿਆਂ ਸਮੇਤ ਘਰ ਵਿੱਚ ਗੈਸ ਸਿਲੰਡਰ ਨੂੰ ਅੱਗ ਲਗਾ ਕੇ ਖੁਦਕੁਸ਼ੀ ਕਰ ਲਵੇਗਾ। ਜਾਣਕਾਰੀ ਹੈ ਕਿ ਇਸ ਤੋਂ ਪਹਿਲਾਂ ਵੀ ਨਸ਼ੀਲੇ ਪਦਾਰਥਾਂ ਵਿਰੁੱਧ ਐਕਟ ਦੇ ਤਹਿਤ ਇਸ ਨੌਜਵਾਨ ਉੱਪਰ ਕਈ ਮੁਕੱਦਮੇ ਚੱਲ ਰਹੇ ਹਨ। ਪੁਲਿਸ ਜਦੋਂ ਵੀ ਆਉਂਦੀ ਹੈ ਤਾਂ ਉਸ ਤੇ ਨਜਾਇਜ਼ ਕੇਸ ਪਾ ਦਿੰਦੀ ਹੈ। ਇਸ ਨੇ ਪੁਲਿਸ ਉੱਪਰ ਦੋਸ਼ ਲਗਾਏ ਹਨ। ਉਸ ਨੇ ਕਿਹਾ ਕਿ ਉਹ ਪੜ੍ਹਿਆ ਲਿਖਿਆ ਬੀਐਡ ਪਾਸ ਨੌਜਵਾਨ ਹੈ, ਹੁਣ ਨਸ਼ੇ ਦਾ ਕਾਰੋਬਾਰ ਨਹੀਂ ਕਰਦਾ, ਪੁਲਿਸ ਉਸ ਨੂੰ ਨਜਾਇਜ਼ ਤੰਗ ਕਰ ਰਹੀ ਹੈ। ਦੂਜੇ ਪਾਸੇ ਜਦੋਂ ਇਸ ਸੰਬੰਧੀ ਪੁਲਿਸ ਅਧਿਕਾਰੀਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਨੌਜਵਾਨ ਖਿਲਾਫ ਨਸ਼ੀਲੇ ਪਦਾਰਥਾਂ ਵਿਰੁੱਧ ਐਕਟ ਦੇ ਕਈ ਮਾਮਲੇ ਦਰਜ ਹਨ ਅਤੇ ਉਹ ਪੁਲਿਸ ਤੇ ਦਬਾਅ ਪਾਉਣ ਲਈ ਅਜਿਹਾ ਕਰ ਰਿਹਾ ਹੈ, ਜਦਕਿ ਉਹ ਨਸ਼ਾ ਤਸਕਰ ਹੈ।
ਅੰਦਰ ਮਰ ਭਾਜੀ, ਮੇਰੇ ਦੋ ਬੱਚੇ, ਇੱਕ ਬੇਟੀ ਹੈ ਮੇਰੀ, ਇੱਕ ਭਾਜੀ ਲੜਕਾ ਆ।
ਕਿੰਨੇ ਬੱਚੇ ਆ ਤੇਰੇ? ਕਿੰਨਾ ਪੜ੍ਹਿਆ?
ਭਾਜੀ, ਮੈਂ ਬੀਐਡ ਕੀਤੀ ਦੀ ਆ, ਈਟੀਟੀ ਕੀਤੀ ਦੀ ਆ, ਆਈਟੀਆਈ ਕੀਤੀ ਦੀ ਆ, ਜੀਐਨਐਮ ਕੀਤੀ ਦੀ ਆ। ਭਾਜੀ, ਮੈਂ ਚਾਰ ਚਾਰ ਡਿਗਰੀਆਂ ਕੀਤੀਆਂ। ਮੈਨੂੰ ਪੁਲਿਸ ਪ੍ਰਸ਼ਾਸਨ ਨੇ ਤੰਗ ਕੀਤੇ ਦਾ ਭਾਜੀ, ਨਜਾਇਜ਼ ਫੜ ਕੇ ਭਾਜੀ ਗੋਲੀਆਂ ਪਾਈ ਜਾਂਦੇ। ਭਾਜੀ, ਆਹ ਬੰਦੇ ਵੀ ਆਏ।
ਉਹ ਨਹੀਂ ਨਾ ਯਕੀਨ।
ਪੁੱਛੋ।
ਪਿੰਦੇ ਨੂੰ ਕਹਿ, ਜਗਤਾਰ ਨੂੰ ਕਹਿ, ਉਹਦੀ ਗੱਡੀ ਕਿਹਨੇ ਤੋੜੀ? ਉਹ ਗੱਡੀ ਦੇ ਸ਼ੀਸ਼ੇ ਪਏ ਨੇ।
ਆ ਪੁਲਿਸ ਪ੍ਰਸ਼ਾਸਨ, ਆ ਦੇਖੋ ਪੁਲਿਸ ਪ੍ਰਸ਼ਾਸਨ ਦਾ ਹਾਲ। ਸਤਨਾਮ ਜਗਤਾਰ ਦੌੜ ਕੇ ਬਾਹਰ ਕੁੱਟ ਕੇ, ਅਸੀਂ ਆਪਣੇ ਬੱਚੇ ਲੈ ਕੇ ਨਾ
ਚਾਰ ਪਰਚੇ ਪਾਏ ਨੇ ਮੇਰੇ ਬੰਦੇ ਤੇ। ਦੱਸੋ, ਮੇਰਾ ਬੰਦਾ ਜੇਲ੍ਹ 'ਚ ਲੈ ਜਾਣਗੇ ਤੇ ਮੇਰੇ ਬੱਚੇ ਕਿਹਨੇ ਪਾਲਣੇ?
ਖਰਾਬ ਹੋਏਗਾ।
ਹੈਂ? ਕਿਹਨੇ ਪਾਲਣੇ ਮੇਰੇ ਬੱਚੇ?
ਆ ਜਗਤਾਰ।
ਅੰਦਰ ਤੁਸੀਂ ਜਾਓ।
ਹੀਰਾ। ਆ ਭਾਜੀ, ਜਗਤਾਰ, ਹੀਰਾ, ਨਰੇਸ਼।
ਸਟਾਫ ਵਾਲੇ ਸਾਰੇ।
ਆ ਭਾਜੀ, ਸੀਆਈਏ ਸਟਾਫ ਵਾਲੇ ਤੇ ਮੈਨੂੰ ਫੜ ਕੇ ਧੱਕਾ ਆ ਮਾਰ ਕੁੱਟ ਕੇ ਤੇ ਸੁੱਟ ਗਏ, ਸੁੱਟ ਗਏ ਮੈਨੂੰ ਮਾਰ ਕੁੱਟ ਕੇ। ਮੇਰੇ ਛੋਟੇ ਛੋਟੇ ਬੱਚੇ ਨਾ, ਉਹਨਾਂ ਦੀ ਗੱਡੀ ਭੰਨੀ।
ਉਹਦੇ ਗੱਡੀ ਭੰਨੀ।
ਉਹਨਾਂ ਦੀ ਗੱਡੀ ਵੀ ਭੰਨੀ ਆਈ, ਉਹਨਾਂ ਕੋਲੋਂ ਦੌੜ ਕੇ ਭੱਜੇ।
ਪਿਛਲੀ ਵਾਰੀ ਇਹਨਾਂ ਨੂੰ ਮੈਂ ਛੱਡਿਆ ਸੀ।
ਉਹਨਾਂ ਨੇ ਮੈਨੂੰ ਮਾਰਿਆ।
ਇਹਨਾਂ ਪਿਛਲਾ ਪਰਚਾ ਮੈਂ ਨਾਲ ਚੁੱਕਾ।
ਉਹਨਾਂ ਨੇ ਮੇਰੇ ਦਾ 2013 ਤੋਂ ਆਰ ਪਾਰ ਦਾ ਪਰਚਾ ਨਜਾਇਜ਼ ਵਿਦਆਊਟ ਰਿਕਵਰੀ ਪਾਇਆ। ਜੇ ਭਾਜੀ ਉਹਦੇ ਵਿੱਚੋਂ ਰਿਕਵਰੀ ਤੁਸੀਂ ਜੱਜ ਸਾਹਿਬ ਦੇ ਕੋਲੋਂ ਕਿਤੋਂ ਵੀ ਇਨਵੈਸਟੀਗੇਸ਼ਨ ਕਰਵਾ ਸਕਦੇ ਹੋ। ਮੇਰਾ ਜਿਹੜਾ ਪਹਿਲਾ ਕੇਸ ਸੀ ਆਰ ਪਾਰ ਦਾ, ਜਨਰਲ ਸਮਗਲਰ ਦਾ, ਉਦੋਂ ਭਾਜੀ ਮੈਂ ਬੀਐਡ ਕਰਦਾ ਰਿਹਾ। ਭਾਜੀ ਮੇਰੇ ਤੇ ਕੋਈ ਚੀਜ਼ ਨਹੀਂ ਫੜੀ, ਕੋਈ ਕੁਛ ਨਹੀਂ। ਮੈਂ ਜੰਮੂ ਬੀਐਡ ਕਰਦਾ ਸੀ, ਮੈਂ ਘਰ ਆਇਆ, ਪੁਲਿਸ ਨੇ ਮੇਰੇ ਤੇ ਆਰ ਪਾਰ ਦਾ ਪਰਚਾ ਭਰਤਾ ਜਨਰਲ ਸਮਗਲਰ ਦਾ।
BEd ਦੇ ਪੇਪਰਾਂ ਦੀ ਲਿਸਟ ਨਹੀਂ ਦੇ ਸਕਿਆ।
ਭਾਜੀ ਮੈਂ 6 ਸਾਲ, 6 ਸਾਲ ਭਾਜੀ ਮੈਂ ਆਪਣਾ ਕੇਸ ਭੁਗਤਿਆ। 6 ਸਾਲ ਭਾਜੀ ਮੈਂ
ਅੰਦਰ
ਹਾਲ ਵੇਖ।
ਭਾਜੀ ਮੈਂ 6 ਸਾਲ ਆਪਣਾ ਕੇਸ ਭੁਗਤਿਆ।
ਚੱਲ ਅੰਦਰ।
ਭਾਜੀ ਮੇਰਾ ਨਾ ਕੋਈ ਟੈਸਟ ਦੇ ਸਕਿਆ, ਨਾ ਮੈਂ ਨੌਕਰੀ ਕਰ ਸਕਿਆ, ਮੇਰਾ ਫਿਊਚਰ ਸਾਰਾ ਖਰਾਬ ਕਰਤਾ। ਮੈਂ ਡਰੱਗ ਡੀਲਰ ਬਣ ਗਿਆ। ਕਿਸੇ ਟਾਈਮ ਤੇ ਮੈਂ ਬੋਡੀ ਬਿਲਡਰ ਸੀ, ਇਹ ਪੁੱਦੇ ਹੁਣਾਂ ਦੇ ਕਾਰਨ ਮੈਂ ਡਰੱਗ ਡੀਲਰ ਬਣ ਗਿਆ। ਇਹ ਪੋਲੀਟੀਕਲ
ਮੈਨੂੰ ਦੱਸੋ, ਮੇਰੇ ਬੰਦੇ ਨੇ ਚਾਰ ਕੇਸ ਪਾ ਤੇ NDPS ਦੇ।
ਡਿਫੈਂਸ ਦੇ ਕੁਝ ਬੰਦੇ,
ਕੀ ਨਾਂ ਕੀ ਹੈ ਤੁਹਾਡਾ?
ਮੇਰਾ ਬੰਦਾ ਅੰਦਰ ਮੇਰਾ ਨਾਮ ਬੰਦਨਾ।
ਨਾਂ ਕੀ ਹੈ ਤੁਹਾਡਾ?
ਮੈਂ BA GNM ਕੀਤੀ ਦੀ ਹੈ ਤੇ ਇਹਨਾਂ ਨੇ ਨਜਾਇਜ਼ ਹਰ ਵਾਰੀ ਪਰਚੇ ਪਾਉਂਦੇ। ਸਾਲ ਮੇਰਾ ਬੰਦਾ ਅੰਦਰ ਰਹਿ ਕੇ ਆਇਆ। ਮੈਂ ਪਰਚੇ ਕਿੱਥੋਂ ਪਾ ਲਾਂ, ਮੈਨੂੰ ਇਹ ਦੱਸੋ।
ਹਾਲਾਤ ਇਹ ਦੇਖੋ।
ਮੈਨੂੰ ਦੱਸੋ, ਇਹ ਦੁਕਾਨ ਤੇ ਪੁੱਛੋ ਜਾ ਕੇ, ਸਾਡਾ ਉਧਾਰ ਕਿੰਨਾ ਦੇਣ ਵਾਲਾ, 16,000 ਉਧਾਰ ਦੇਣ ਵਾਲਾ।
ਪੁਲਿਸ ਦੇ ਹਾਲਾਤ।
ਸਕੂਲ 'ਚ ਪੁੱਛੋ, ਬੱਚਿਆਂ ਦਾ 32,000 ਰੁਪਇਆ ਦੇਣ ਵਾਲਾ। 32,000। ਜੇ ਅਸੀਂ ਚਿੱਟੇ ਦੇ ਕੰਮ ਕਰਦੇ ਹੋਈਏ, ਸਾਡਾ ਇੰਨਾ ਉਧਾਰ ਕਿਉਂ ਚੜ੍ਹੇ?
ਜੇਲਾਂ ਨਹੀਂ ਕੱਟਣੀਆਂ।
ਮੇਰਾ ਬੰਦਾ ਡਰੱਗ ਡੀਲਰ ਆ, ਬੰਡਲ ਵੀ ਉਧਾਰਾ ਲੈ ਕੇ ਆਂਦਾ ਦੁਕਾਨ ਤੋਂ।
ਭਗਵੰਤ ਮਾਨ ਨੇ, ਜਿਹੜੀ ਭਗਵੰਤ ਮਾਨ ਨੇ ਨਵੀਂ ਸਕੀਮ ਕੱਢੀ ਆ, ਬਿਲਕੁਲ ਗਲਤ ਕੱਢੀ ਆ। NDPS ਵਾਲਿਆਂ ਨੂੰ, ਪਿਛਲੇ ਪਰਚਿਆਂ ਨੂੰ ਫੜ ਫੜ ਕੇ ਲੋਕਾਂ ਦਾ ਨਜਾਇਜ਼ ਜਿਹਨੂੰ ਫੜਦੇ ਆ, ਉੱਤੇ ਗੋਲੀਆਂ ਪਾ ਦਿੰਦੇ ਆ 4-4 ਸਾਲ ਲਈ ਜੇਲ੍ਹਾਂ 'ਚ, ਮਗਰੋਂ ਬੱਚੇ ਧੱਕੇ ਖਾਂਦੇ ਮਰ ਜਾਂਦੇ। ਇਹਦੇ ਨਾਲੋਂ ਚੰਗਾ ਅਸੀਂ ਆਪਣੇ ਬੱਚੇ ਨੂੰ, ਉਹ ਦੇਖੋ।
ਆ ਗਿਆ SHO, SHO।
ਆਹ ਲੱਗੀ ਅੱਗ, ਅਸੀਂ ਅੰਦਰ ਵਿਸਫੋਟ ਕਰਕੇ।
ਆ ਜਾਓ, ਮੇਰਾ ਘਰ ਦੇਖੋ ਤੁਸੀਂ। ਮੇਰਾ ਘਰ ਮਹਿਲ ਦੇਖ ਲਓ ਤੁਸੀਂ, ਆ ਜਾਓ। ਜਿੱਥੇ ਲਾਈਟਾਂ ਵੀ ਹੈ ਨਹੀਂ। ਆ ਜਾਓ।
ਥੋੜਾ ਵੇਖਾਂ ਕਿੱਦਾਂ?
ਅੰਦਰ ਆਓ ਤੁਸੀਂ, ਅੰਦਰ ਆ ਜਾਓ।
ਅੰਦਰ ਹਨੇਰਾ ਹੀ ਬੜਾ।
ਅੰਦਰ ਆ ਜਾਓ, ਆ ਜਾਓ।
ਬੱਤੀਆਂ ਸੜ ਗਈਆਂ।
ਬੱਤੀਆਂ ਨਹੀਂ ਕਰਨੀਆਂ, ਆ ਜਾਓ।
ਉੱਤੇ ਆ ਜਾਓ ਭਾਈ, ਤੁਸੀਂ ਮਿੰਟੋ ਮਿੰਟ ਅੰਦਰ ਆ ਜਾਓ, ਆ ਜਾਓ ਅੰਦਰ।
ਯਾਰ, ਹੱਥ ਨੂੰ ਅੱਗ ਲਾਏਗਾ ਨਾਲ।
ਅਸੀਂ ਪ੍ਰਸ਼ਾਸਨ ਤੋਂ ਤੰਗ ਹੋ ਕੇ ਅੰਦਰ ਮਰ ਜਾਣਾ ਆਪਣੇ ਬੱਚੇ ਲੈ ਕੇ ਛੋਟੇ ਛੋਟੇ। ਭਾਜੀ, ਪੁਲਿਸ ਪ੍ਰਸ਼ਾਸਨ ਨੇ ਸਾਡੇ ਨਾਲ ਕੀ ਕਰਤਾ? ਆਹ ਦੇਖੋ ਪੁਲਿਸ ਪ੍ਰਸ਼ਾਸਨ, ਆਹ ਡਿਫੈਂਸ ਤੋਂ ਤੰਗ ਹੋ ਕੇ ਮਰਨ ਲੱਗੇ ਆ ਭਾਜੀ ਬੱਚਿਆਂ ਦੇ ਨਾਲ ਆਪਣੇ ਜਲੂਸੇ ਜਿਹੜਾ। ਦੇਖੋ, ਅੱਗ ਲਾਤੀ ਪੁਲਿਸ ਪ੍ਰਸ਼ਾਸਨ ਨੇ। ਕਿੱਥੇ ਗਿਆ ਭਿੰਦਾ ਹੁਣ? ਕਿੱਥੇ ਗਏ ਦੂਜੇ ਤੀਜੇ ਪੁਲਿਸ ਪ੍ਰਸ਼ਾਸਨ? ਆਹ ਦੇਖੋ ਕੀ ਕਰਤਾ ਮੇਰਾ ਹਾਲਾਤ। ਆਹ ਪੁਲਿਸ ਪ੍ਰਸ਼ਾਸਨ ਦੇ ਕੰਮ ਦੇਖੋ।
ਯਾਰ, ਤੂੰ ਅੱਗ ਥੋੜੀ ਜਿਹੀ ਬੁਝਾਉਂਦਾ ਤੇ ਅਸੀਂ ਅੰਦਰੋਂ ਵੇਖਦੇ, ਤੂੰ ਹੁਣ ਤੇ ਅੱਗ ਬਹੁਤ।
ਆ ਭਾਜੀ ਅੰਦਰ ਵਿਸਫੋਟ ਕਰਕੇ।
ਇਹ ਕੀ ਹੈ, ਤੇਰੇ ਖੂਨ ਕਿਉਂ ਨਿਕਲਿਆ?
ਆ ਭਾਜੀ ਸਾਰਾ ਆਹ ਪੁਲਿਸ ਪ੍ਰਸ਼ਾਸਨ ਸਤਨਾਮ ਨੇ ਭਾਜੀ ਮੈਨੂੰ ਫੜਿਆ, ਖੂਨੋ ਖੂਨ ਕਰਕੇ ਰੱਖਤਾ ਭਾਜੀ, ਮਾਰਤਾ ਕਹਿੰਦਾ ਭਾਜੀ, ਮਾਰਤਾ ਭਾਜੀ ਮੈਨੂੰ ਪੁਲਿਸ ਪ੍ਰਸ਼ਾਸਨ।